ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੇਰਾ ਜੀ ਕੀਤਾ ਵੀ ਗੱਠਜੋੜ ਕਰਵਾ ਦਈਏ ਆਪਾਂ, ਪਰ ਆਪਣੀ ਔਕਾਤ ਤਾਂ ਹੈ ਨਹੀਂ ਐਡੀ ਵੱਡੀ ਵੀ ਕਿਸੇ BJP ਦੇ ਗ੍ਰਹਿ ਮੰਤਰੀ ਨੂੰ, ਪ੍ਰਧਾਨ ਮੰਤਰੀ ਨੂੰ ਫੋਨ ਮਾਰੀਏ ਜਾਂ ਸੁਖਬੀਰ ਬਾਦਲ ਨੂੰ ਫੋਨ ਮਾਰੀਏ, ਇਦਾਂ ਤਾਂ ਨਹੀਂ। ਆਪਾਂ ਰਾਏ ਦੇਣੀ ਹੈ ਇੱਕ, ਉਹ ਆਪਣਾ ਕੰਮ ਹੈ, ਕਿਉਂਕਿ ਥੋੜ੍ਹੀ ਜਿਹੀ ਸਮਝ ਆ ਗਈ ਵੀ ਸਿਆਸੀ ਗਲਿਆਰੇ ਕੀ ਹੁੰਦੇ ਆ, ਸਿਆਸੀ ਗਲਿਆਰਿਆਂ ਵਿੱਚ ਜਿਹੜੀ ਹਲਚਲ ਹੁੰਦੀ ਹੈ, ਸੂਤਰਾਂ ਦੇ ਹਵਾਲੇ ਜਿਹੜੀ ਖਬਰ ਆਉਂਦੀ ਹੈ ਵੀ ਉਹਨੂੰ ਕਿੱਦਾਂ ਲੋਕਾਂ ਦੇ ਰੂਬਰੂ ਕਰਨਾ ਹੁੰਦਾ ਜਾਂ ਸਮਕਸ਼ ਕਰਨਾ ਹੁੰਦਾ, ਇੰਨੀ ਕੁ ਥੋੜ੍ਹੀ ਜਿਹੀ ਅਕਲ ਆ ਗਈ। ਅੱਛਾ, ਅਕਾਲੀ ਦਲ ਦਾ ਤੇ BJP ਦਾ ਗੱਠਜੋੜ ਹੋਣ ਦੀਆਂ ਜਿਹੜੀਆਂ ਸੰਭਾਵਨਾਵਾਂ, ਇਹੋ ਜਿਹੇ ਸ਼ਬਦ ਹੁੰਦੇ ਆ, ਉਨੀ ਹੁਣ ਪੰਜਾਬੀ ਵੀ ਨਹੀਂ ਆਉਂਦੀ। ਚਲੋ ਕੋਈ ਨਹੀਂ, ਤੋੜ ਮਰੋੜ ਕੇ ਇੱਧਰੋਂ ਉੱਧਰੋਂ ਇਕੱਠੀ ਕਰਕੇ ਬੋਲ ਦਿੰਦੇ ਆਪਾਂ। ਕਿਆਸ ਰਾਈਆਂ, ਗੈਸ ਕੀਤੀ ਜਾ ਰਹੀ ਹੈ ਵੀ ਹੋ ਸਕਦਾ, ਹੋ ਸਕਦਾ, ਹੁਣ ਨੂੰ ਕੀ ਵੱਡੀ ਗੱਲ ਨਹੀਂ, ਹੋ ਸਕਦਾ। ਇੱਕ ਤਾਂ ਮੈਂ ਇਹ ਗੱਲ ਕਹੀ ਸੀ, ਹੁਣ ਵੀ ਕਹਿ ਦਿੰਦਾ ਵੀ ਗੱਠਜੋੜ ਹੋਣਾ ਚਾਹੀਦਾ, ਜ਼ਰੂਰੀ ਹੈ, ਕਿਉਂਕਿ ਫੇਰ ਅਕਾਲੀਆਂ ਨੂੰ ਦੋ ਚਾਰ ਸੀਟਾਂ ਮਿਲ ਸਕਦੀਆਂ ਨੇ, ਯਾਨੀ ਕਿ ਜਿੱਤ ਸਕਦੇ, ਅਦਰਵਾਈਜ਼ ਨਹੀਂ, ਵਰਨਾ ਨਹੀਂ। ਹੁਣ ਪ੍ਰੋਬਲਮ ਸਭ ਤੋਂ ਵੱਡੀ ਕੀ ਹੈ? ਪ੍ਰੋਬਲਮ ਇਹ ਹੈਗੀ ਹੈ ਵੀ BJP ਦੇ ਵਿੱਚ ਜਿਹੜੇ ਰਵਨੀਤ ਬਿੱਟੂ ਨੇ ਕੇਂਦਰੀ ਮੰਤਰੀ, ਤੇ ਉਹਨਾਂ ਦੇ ਦਿਮਾਗ ਵਿੱਚ ਇਹ ਕੀੜਾ ਹੈ ਵੀ ਮੁੱਖ ਮੰਤਰੀ ਮੈਂ ਹੋਣਾ ਚਾਹੀਦਾ। ਔਰ ਇਹ ਗੱਲ ਵੀ ਜਾਇਜ਼ ਹੈ, ਸਹੀ ਹੈ, ਕਿਉਂਕਿ BJP ਨੇ ਕੇਂਦਰੀ ਮੰਤਰੀ ਹਾਰੇ ਹੋਏ ਬੰਦੇ ਨੂੰ ਐਵੇਂ ਥੋੜ੍ਹਾ ਬਣਾਤਾ। ਅਗਲੇ ਵੀ ਚਾਹੁੰਦੇ ਆ ਵੀ ਸਰਦਾਰ ਬੰਦਾ ਹੈ ਤੇ ਮਰਹੂਮ ਮੁੱਖ ਮੰਤਰੀ ਸਰਦਾਰ ਬੇਅੰਤ ਸਿੰਘ ਦਾ ਪੋਤਾ ਹੈ, ਵੀ ਖੂਨ ਵਿੱਚ ਇਹ ਜਰਮ ਹੈਗੇ ਨੇ ਮੁੱਖ ਮੰਤਰੀ ਬਣਨ ਦੇ, ਕੀੜਾ ਹੈਗਾ, ਅਗਲੇ ਵੀ ਚਾਹੁੰਦੇ। ਹੁਣ ਜਿਹੜੇ ਕਹਿੰਦੇ ਆ ਸੁਖਬੀਰ ਬਾਦਲ ਜਿੰਦਾਬਾਦ, ਸੁਖਬੀਰ ਤੇਰੀ ਸੋਚ ਤੇ ਚਿੱਟਾ ਵੇਚਾਂਗੇ ਠੋਕ ਕੇ, ਉਹ ਕਿੱਦਾਂ ਖੁਸ਼ ਹੋਣਗੇ? ਅਗਲੇ ਨੇ ਪਹਿਲਾਂ ਹੀ ਕਹਿਤਾ, ਬਿੱਟੂ ਬੜਾ ਚਲਾਕ ਹੈ ਬੰਦਾ। ਬਿੱਟੂ ਕਹਿੰਦਾ ਜੇ ਅਸੀਂ ਗੱਠਜੋੜ ਕਰ ਲਿਆ, ਇਹ ਚਿੱਟਾ ਵੇਚਣਗੇ। ਅਗਲੇ ਨੇ ਵੀ ਥੋੜ੍ਹੀ ਕਿਹਾ। ਹਾਂ, ਜੇ ਕਿਤੇ ਸੁਖਬੀਰ ਬਾਦਲ ਅਕਾਲ ਤਖਤ ਤੇ ਜਾਵੇ, ਇਹ ਕਹਿ ਦੇ ਵੀ ਹਾਂ ਅਸੀਂ ਗੱਠਜੋੜ ਕਰਦੇ ਹਾਂ ਤੇ ਮੁੱਖ ਮੰਤਰੀ ਹੋਊਗਾ ਰਵਨੀਤ ਬਿੱਟੂ, ਫੇਰ ਦਾਲ ਗਲ ਸਕਦੀ ਹੈ। ਪਰ ਇਦਾਂ ਕਹਿਣਾ ਮੁਸ਼ਕਲ ਹੈ।
ਉਹਨਾਂ ਤਾਂ ਇਹ ਰੱਟਾ ਲਾਇਆ ਹੋਇਆ, ਅਕਾਲ ਤਖਤ ਢਹਾਇਆ ਹੈ ਕਾਂਗਰਸ ਨੇ, ਕਾਂਗਰਸ ਨੇ, ਪਰ ਆਪਣੇ ਭਾਪੇ ਦਾ ਨਾਂ ਸੁਖਬੀਰ ਲੈਂਦਾ ਨਹੀਂ, ਭਾਪਾ ਵੀ ਬੇਸੀ ਉਹਦਾ। ਚਲੋ ਮੈਂ ਇੱਧਰ ਉੱਧਰਲੀਆਂ ਕਾਹਨੂੰ ਮਾਰਨੀਆਂ ਨੇ, ਇਸ ਪਾਸੇ ਜਾਣ ਦਾ ਫਾਇਦਾ ਕੋਈ ਨਹੀਂ। ਮੈਂ ਤਾਂ ਸਾਫ਼ ਸਪਸ਼ਟ ਸਿੱਧੀ ਜਿਹੀ ਗੱਲ ਕਰਨੀ ਹੈ, ਜਲੇਬੀ ਵਰਗੀ ਸਿੱਧੀ ਜਿਹੀ। ਉਹ ਇਹ ਹੈ ਵੀ ਰਵਨੀਤ ਬਿੱਟੂ ਮੁੱਖ ਮੰਤਰੀ ਬਣਨਾ ਚਾਹੁੰਦਾ ਤੇ ਇਹ ਉਹਦੇ ਦਿਮਾਗ ਵਿੱਚ ਚੱਲ ਰਿਹਾ ਤੇ BJP ਨੇ ਉਹਨੂੰ ਚਿਹਰਾ ਮੋਹਰਾ ਬਣਾਇਆ ਵੀ ਤਾਂ ਹੀ ਹੈ। ਐਵੇਂ ਹਰੇ ਹੋਏ ਨੂੰ ਮੁੱਖ ਮੰਤਰੀ ਵਾਲਾ ਕੌਣ ਬਣਾਉਂਦਾ? ਹਰਜੀਤ ਸਿੰਘ ਗਰੇਵਾਲ ਵਰਗੇ ਬਹੁਤ ਸੀ ਇੱਥੇ, ਜਿਹਨੇ ਗਾਲਾਂ ਵੀ ਲਈਆਂ ਕਿਸਾਨਾਂ ਤੋਂ। ਜੇ ਹਰੇ ਹੋਏ ਨੂੰ ਬਣਾਉਂਦਾ, ਉਹਨੂੰ ਬਣਾਉਂਦੇ ਹੋ। ਉਹਨਾਂ ਨੇ ਹਰੇ ਹੋਏ ਨੂੰ ਕੇਂਦਰੀ ਮੰਤਰੀ ਤਾਂ ਬਣਾਇਆ ਵੀ 2027 ਦੇ ਵਿੱਚ ਮੁੱਖ ਮੰਤਰੀ ਦਾ ਚਿਹਰਾ ਰਵਨੀਤ ਬਿੱਟੂ ਹੋਣਗੇ, ਤਾਂ ਗੱਲ ਚੱਲਦੀ ਹੈ। ਹੁਣ ਜਿਹੜੇ ਸੁਖਬੀਰ ਦੇ ਪਿੱਛੇ ਖੜ ਕੇ ਹਲੇਲੂਇਆ ਜੈ ਸ਼੍ਰੀ ਰਾਮ ਕਹਿਣ ਵਾਲੇ ਨੇ, ਉਹ ਕਿੱਧਰ ਜਾਣਗੇ? ਉਹ ਕਹਿੰਦੇ ਸਾਡਾ ਮੁੱਖ ਮੰਤਰੀ ਸੁਖਬੀਰ ਬਾਦਲ ਹੈ। ਜਾਣੀ ਕਿ ਮੈਂ ਤਾਂ ਇੱਕ ਬੇਨਤੀ ਕੀਤੀ ਹੈ ਵੀ ਗੱਠਜੋੜ ਜੇ ਹੋ ਜਾਂਦਾ ਹੈ, ਜੇ ਹੋਣਾ ਚਾਹੀਦਾ ਤਾਂ ਇੱਥੇ ਆ ਕੇ ਗੱਲ ਮੁੱਕਦੀ ਹੈ। ਹੁਣ ਇਹ ਤੁਸੀਂ ਦੱਸ ਦਿਓ ਭਾਈ, ਜਿਹੜੇ ਕਹਿੰਦੇ ਆ, ਮਜੀਠੀਆ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਉਹ ਕਿੱਧਰ ਜਾਣਗੇ ਫਿਰ? ਸਮਝ ਆਈ ਗੱਲ? ਬਹੁਤਾ ਲੰਬਾ ਚੌੜਾ ਬੋਲਣ ਦੀ ਲੋੜ ਨਹੀਂ, ਸਾਫ਼ ਜਿਹੀ ਗੱਲ ਕਹਿਤੀ ਹੈ ਵੀ ਗੱਠਜੋੜ ਹੋ ਸਕਦਾ ਹੈ, ਪਰ ਸੁਖਬੀਰ ਬਾਦਲ ਮੁੱਖ ਮੰਤਰੀ ਦਾ ਚਿਹਰਾ ਨਹੀਂ ਹੋ ਸਕਦਾ। ਇਹ ਹੁਣ ਜਿਹੜੇ ਪੂਛਾਂ ਚੱਕੀ ਫਿਰਦੇ ਨੇ, ਇਹ ਉਹ ਸੋਚਣ। ਜਿਹੜੀ ਇਹ ਗੱਲ ਮੈਂ ਕਹਿਤੀ ਨਾ, ਇਹ ਕਹਿ ਲਈਏ ਵੀ ਜਮਾਂ ਸਿਰਾ ਹੈ, ਜਮਾਂ ਸਿਰਾ ਹੈ। ਇਹ ਅਖੀਰਲੀ ਗੱਲ ਤਾਂ ਜਮਾਂ ਟੌਪ ਦੀ ਹੈ, ਐਦੋਂ ਉੱਪਰ ਕੁਛ ਹੈ ਹੀ ਨਹੀਂ। ਬਸ ਇਹ ਕਹਿ ਦੋ ਜੇ ਗੱਠਜੋੜ ਕਰਨਾ, ਤੇ ਨਹੀਂ ਫਿਰ ਜਿੱਧਰ ਗਿਆ ਬਾਣੀਆ ਉਧਰ ਜਾਊ ਬਾਜ਼ਾਰ, ਇਹ ਸਭ ਨੂੰ ਪਤਾ ਹੀ ਹੈ। ਮਤਲਬ ਵੀ ਪਹਿਲਾਂ ਤਿੰਨ ਆਈਆਂ ਸੀ ਤੇ ਹੁਣ ਤਿੰਨ ਵੀ ਨਹੀਂ ਆਉਣੀਆਂ। ਇਹ ਤੁਸੀਂ ਸੋਚ ਲਿਓ ਵੀ MLA ਕਿਸੇ ਦੇ ਨਾਮ ਨਾਲ ਪਿੱਛੇ ਲੱਗਣਾ ਚਾਹੀਦਾ ਜਾਂ ਨਹੀਂ ਲੱਗਣਾ ਚਾਹੀਦਾ, ਯਾਨੀ ਕਿ ਮੌਜੂਦਾ ਵਿਧਾਇਕ ਕੋਈ ਹੋਣਾ ਚਾਹੀਦਾ ਜਾਂ ਨਹੀਂ ਹੋਣਾ ਚਾਹੀਦਾ, ਇਹ ਤੁਸੀਂ ਸੋਚ ਲਓ। ਇਹ ਕਿਸੇ ਨੂੰ ਕਹਿਣ ਦੀ ਲੋੜ ਨਹੀਂ, ਇਹ ਤੁਸੀਂ ਸੋਚ ਲਓ। ਜੇ ਚਾਹੁੰਦੇ ਹੋ ਵੀ ਗੱਠਜੋੜ ਹੋਵੇ BJP ਨਾਲ, ਫਿਰ ਇਹ ਹੈ, ਉਦੋਂ ਤਾਂ ਉੱਧਰ ਵੀ ਮੁੱਖ ਮੰਤਰੀ ਬਣਨ ਵਾਸਤੇ ਬਾਹਲੇ ਆ।
ਅਸ਼ਵਨੀ ਸ਼ਰਮਾ ਸਾਹਿਬ ਵੀ ਹੈਗੇ ਆ, ਜਾਖੜ ਸਾਹਿਬ ਵੀ ਹੈਗੇ ਆ, ਹੋਰ ਵੀ ਕਈ ਨੇ, ਪਰ ਉਹਨਾਂ ਦਾ ਸਭ ਤੋਂ ਵੱਡਾ ਚਿਹਰਾ ਮੁੱਖ ਮੰਤਰੀ ਦਾ ਰਵਨੀਤ ਬਿੱਟੂ ਹੈ, ਰਵਨੀਤ ਬਿੱਟੂ। ਤੇ ਇਹ ਰਵਨੀਤ ਬਿੱਟੂ ਉਹੀ ਹੈ ਜਿਹੜਾ ਦਿਓਰ ਭਰਜਾਈ ਦਾ ਟਾਕਰਾ ਹੋਇਆ ਸੀਗਾ ਸੰਸਦ ਦੇ ਸਾਹਮਣੇ ਦਿੱਲੀ, ਬੱਲੀਆਂ ਲਈ ਨਹੀਂ ਖੜੀ ਸੀ ਬੀਬਾ ਹਰਸਿਮਰਤ ਕੌਰ ਬਾਦਲ ਵੀ ਮੈਂ ਕਿਸਾਨਾਂ ਦੇ ਹੱਕ 'ਚ ਹਾਂ। ਬਿੱਟੂ ਕਹਿੰਦੇ ਤੁਸੀਂ ਧੋਖਾ ਕੀਤਾ ਹੈ, ਤੇ ਉਹੀ ਨੇ। ਹੁਣ ਇਹ ਤੁਸੀਂ ਸਮਝ ਲਓ ਵੀ ਸੁਖਬੀਰ ਬਾਦਲ MLA ਜਾਂ ਕੋਈ ਛੋਟਾ ਜਿਹਾ ਮੰਤਰੀ ਬਣ ਕੇ ਸਬਰ ਕਰ ਲੂਗਾ ਤਾਂ ਗੱਠਜੋੜ ਕਰ ਲੂ, ਨਹੀਂ ਅਗਲੇ ਨੇ ਸਾਫ਼ ਕਰਤਾ। ਉਹ ਕਹਿੰਦੇ ਵੀ ਸਾਡਾ ਜਿਹੜਾ ਮੁੱਖ ਮੰਤਰੀ ਹੈ ਆਉਣ ਵਾਲਾ 2027 ਦਾ, ਉਹ ਰਵਨੀਤ ਬਿੱਟੂ ਹੋਊਗਾ। ਸਮਝ ਆਈ ਗੱਲ ਦੀ? ਜੇ ਕਿਸੇ ਨੇ ਗੱਠਜੋੜ ਕਰਨਾ ਹੈ ਭਾਈ, ਇਹ ਕਿਆਸ ਰਾਈਆਂ ਜਾਂ ਕਹਿ ਲਈਏ ਰਾਜਨੀਤਿਕ ਗਲਿਆਰਿਆਂ ਵਿੱਚੋਂ ਜਿਹੜੀ ਮੈਨੂੰ ਕਨਸੋ ਮਿਲੀ ਸੀ, ਜਾਣੀ ਕਿ ਸੂਤਰਾਂ ਦੇ ਹਵਾਲੇ ਤੋਂ ਖਬਰ ਮਿਲੀ ਹੈ, ਉਹ ਇਹ ਹੈ। ਇਹਨੂੰ ਸੱਚ ਮੰਨ ਲਿਓ, ਝੂਠ ਮੰਨ ਲਿਓ, ਅਸੀਂ ਕੀ ਲੈਣਾ, ਅਸੀਂ ਤਾਂ ਕਹਿ ਦਿੱਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।